ਅੱਜ ਕਰਮਜੀਤ ਸਿੰਘ ਬਿੱਟੂ ਜ਼ਿਲ੍ਹਾ ਸਿਕੰਦਰ ਕਪੂਰਥਲਾ ਕਾਂਗਰਸ ਪਾਰਟੀ ਕਪੂਰਥਲਾ ਸ੍ਰੀ ਤੁਲਸੀ ਰਾਮ ਵਾਈ ਪ੍ਰਧਾਨ ਫਗਵਾੜਾ ਅਤੇ ਹਰਵਿੰਦਰ ਸਿੰਘ ਸੀਨੀਅਰ ਕਾਂਗਰਸੀ ਆਗੂ ਦੀ ਅਗਵਾਈ ਵਿੱਚ ਫਗਵਾੜਾ ਵਿੱਚ ਕੁੱਤਿਆਂ ਦੀ ਸਮੱਸਿਆ ਨੂੰ ਹੱਲ ਕਰਨ ਲਈ ਨਗਰ ਨਿਗਮ ਦੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਅਤੇ ਫਗਵਾੜਾ ਵਿਖੇ ਪੀਸ ਕਮੇਟੀ ਸਥਾਪਿਤ ਕਰਨ ਦੇ ਲਈ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਆਓ ਦੇਖੀਏ ਮੰਗਲ 7th sun youtube ਚੈਨਲ ਦੀ ਇੱਕ ਖਾਸ ਰਿਪੋਰਟ ਅੱਜ ਮਾਨਯੋਗ ਡਿਪਟੀ ਮਿਸ਼ਨਰ ਸਾਹਿਬ ਨੇ ਇਸਲਾਮ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਇਸ ਨੂੰ ਦੀ ਸਾਡੇ ਬਹੁਤ ਹੀ ਸਤਿਕਾਰਯੋਗ ਜੀ ਅਲਾ ਲਾਣ ਦੇ ਕੋਆਰਡੀਨੇਟਰ ਪੰਜਾਬ ਕਾਂਗਰਸ ਸੈਕਸ਼ਨ ਕਮਿਸ਼ਨ ਐਸ ਸੀ ਬੈਂਕ ਦੇ ਔਰ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਸਤਤਰ ਜਨਕ ਫੋਸਲਾ ਦੇ ਕਾਰਜ ਸੈਨ ਦੇ ਜੀ ਜੀ ਸਮਾਇਤ ਪ੍ਰਿੰਦਮ ਫੋਸਲਾ ਦੇ ਚਾਰੀ ਵਾਈਸਪਰਡਮ ਦਾ ਵਾਲਾ ਫੈਡਰਲ ਰੋਸ ਦੇ ਬਹੁਤ ਹੀ ਸਤਿਕਾਰਯੋਗ ਸਾਡੇ ਸਾਥੀ ਅਸੇ ਹੋਣੀ ਬਾਬਤ ਦੇ ਨਾਲ ਮਾਨੋ ਕੈਪਟਨ ਸਾਹਿਬ ਤੁਹਾਡਾ ਨਗਰ ਨਿਗਮੀਆਂ ਬਹੁਤ ਹੀ ਲੰਬੇ ਸਮੇਂ ਤੋਂ ਜੋ ਸਸ਼ਿਆ ਸੇਵਾਦਾਰਾਂ ਦੀ ਸਫਾਈ ਕਰਮਚਾਰੀਆਂ ਦੀ ਔਰ ਮਾਰਦੀ ਸਫਾਈ ਸੇਵਾ ਦੇ ਸੇਵਾਦਾਰਾਂ ਦੀ ਜੋ ਸਮੱਸਿਆ ਜਿਉਂਦਾ ਬਾਰੇ ਗਿਆਨ ਕਰਾਇਆ ਔਰ ਉਹਨਾਂ ਨੂੰ ਪੂਰੀ ਰੇਟ ਦੇ ਕਰਨ ਵਾਸਤੇ ਜਾਂ ਤਹੀ ਵੇਤਨੀ ਦਿੱਤੀ ਆ ਔਰ ਵੇਤਨੀ ਨਹੀਂ ਕੀਤੀ ਆ ਕਿ ਪਗੜਾ ਸਿਆਲ ਦੇ ਘਰ ਜੋ ਕਿ ਦੁਆਰਾ ਕੁੱਤੇ ਨੇ ਪਰਵਾਹ ਰਿਹਾ ਦੋ ਬਹੁਤ ਪਰੇਸ਼ਾਨ ਹਨ ਉਹਨਾਂ ਦੀਆਂ ਸਮੱਸਿਆਵਾਂ ਬਾਰੇ ਵੀ ਹੱਲ ਕੀਤਾ ਔਰ ਇੱਕ ਬਹੁਤ ਹੀ ਰਕਮੀਰ ਮਸਲਾ ਸੀਗਾ ਉਦੇ ਬਾਰੇ ਵਿਚਾਰ ਕੀਤਾ ਗਿਆ ਕਿ ਪਗੜਾ ਦੇ ਅੰਦਰ ਪੀਸੀ ਕਮੇਟੀ ਬਣਾਈ ਜਾਵੇ ਜੋ ਕਿ ਸ਼ਾਇਦ ਦੇ ਮਸਲੇ ਜਿਹੜੇ ਆ ਉਹ ਇੱਕ ਦਿਨ ਤੇ ਬੈਠ ਕੇ ਹੱਲ ਹੋ ਜਾਣ ਔਰ ਇਸ ਬਿਨਾਂ ਵੀ ਜੀ ਸਾਹਿਬ ਨੇ ਬਹੁਤ ਹੀ ਸੰਤੋਖ ਪ੍ਰਗਟਾਇਆ ਉਹਨਾਂ ਨੇ ਕਿਹਾ ਕਿ ਬਹੁਤ ਚੰਗੀ ਗੱਲ ਹੈ ਇਹਦਾ ਮਸਲਾ ਹੱਲ ਹੋ ਜਾਵੇਗਾ ਇਹਦੇ ਨਾਲ ਵੀ ਮਾਨ ਜੋਗ ਡੱਬੀ ਦੇ ਵਿੱਚ ਬਹੁਤ ਬਹੁਤ ਨਾਜ਼ ਕਰਦੇ ਆਂ ਔਰ ਆਸ ਕਰਦੇ ਆਂ ਕਿ ਬਹੁਤ ਜਲਦੀ ਇਹਨਾਂ ਮਸਲਾਂ ਦਾ ਹੱਲ ਹੋ ਜਾਵੇਗਾ ਜੀ ਸਭੋਂ ਕਾਂਗਰਸ ਵਰਕਰਾਂ ਵੱਲੋਂ ਤੋਂ ਆੜਾ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਨਵਵਾੜਾ ਕਾਰਪੋਰੇਸ਼ਨ ਨੂੰ ਵਰਕਰ ਸਾਥੀਆਂ ਨਾਲ ਧਰਕਾ ਕੀਤਾ ਜਾ ਰਿਹਾ ਕਿਉਂਕਿ 10-12 ਸਾਲ ਤੋਂ ਲਗਾਤਾਰ ਸਾਥੀ ਜਿਹੜੇ ਉਸ ਕੰਮ ਕਰ ਰਹੇ ਆ ਸਫਾਈ ਸੇਵਕ, ਕਲਰਕ ਸੇਵਾਦਾਰ ਔਰ ਉਹਨਾਂ ਨੂੰ ਅੱਜ ਵੀ ਠੇਕੇ ਦਾ ਹੀ ਸਿਸਟਮ ਦੇ ਵਿੱਚ ਰੱਖਿਆ ਜਾ ਰਿਹਾ ਅਸੀਂ ਆ ਡੀਸੀ ਸਾਹਿਬ ਨੂੰ ਮਿਲ ਕੇ ਨਵਵਾੜੇ ਸਾਥੀਆਂ ਨਾਲ ਸਾਡੇ ਕੁਮਾਰ ਸਿੰਘ ਕੁਸਰਾ ਜੀ ਕਰਮਜੀਤ ਜੀ ਹੋਰ ਵੀ ਨਾਲ ਸਾਥੀਆਂ ਨਾਲ ਸਾਡੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਕੋਹਾੜੋ ਤੋਂ ਇਹਨਾਂ ਨਾਲ ਲੈ ਕੇ ਅਸੀਂ ਨੀਸਾ ਉਹਨਾਂ ਦੀ ਮੰਗ ਪੱਤਰ ਦਿੱਤਾ ਹੈ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਜੋ ਇਹ ਵਰਕਰ ਸਾਥੀਆਂ ਨਾਲ ਜਿਹੜੇ ਮਾਹ ਪ੍ਰਿਸ਼ਨ ਦੇ ਤੱਕਾ ਹੋ ਰਿਹਾ ਇਹਨਾਂ ਸਾਰੇ ਸਾਥੀਆਂ ਨੂੰ ਡੀਸੀ ਰੇਟ ਤੇ ਪੱਕਾ ਕੀਤਾ ਜਾਵੇ ਤਾਂ ਕਿ ਇਹਨਾਂ ਨੂੰ ਆਪਣਾ ਬੰਦਾ ਹਕੂਮਤ ਮਿਲ ਸਕੇ ਉਡੀਸਾ ਨੇ ਸਾਨੂੰ ਪੂਰਨ ਟਰੋਸਾ ਦਵਾਇਆ ਜੇ ਜੋ ਬਿਨਾ ਪਰਦਾਖੋ ਦਿੱਤਾ ਜਾਏਗਾ ਪਰ ਮੈਂ ਉਮੀਦ ਵੀ ਕਰਦਾ ਇਸ ਦੇ ਨਾਲ ਨਾਲ ਖੂਲ ਸੀ ਬੇਨਤੀ ਕੀਤੀ ਹੈ ਅਦੀਸਾ ਨੂੰ ਕਿ ਜਿਹੜੇ ਫਗਵਾੜ ਜਿੱਥੇ ਪੀਸ ਕਮੇਟੀ ਕਲ ਕੀਤੀ ਆ ਉਸ ਮੈਂ ਕਪੂਥਾ ਬਾਰੇ ਬੇਨਤੀ ਕੀਤੀ ਹੈ ਕਪੂਥਾ ਵਿੱਚ ਵੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੀਸ ਕਮੇਟੀ ਦੀ ਮੀਟਿੰਗ ਨਹੀਂ ਹੋਈ ਕਿਉਂਕਿ ਪਹਿਲਾਂ ਵੀ ਪੀਸ ਕਮੇਟੀ ਬਣਦੀ ਰਹੀ ਆ ਪਰ ਉਹ ਜਾਂਦੇ ਰਹੇ ਆ ਸ਼ਹਿਰ ਦੀਆਂ ਬਹੁਤ ਸਾਰੀਆਂ ਕਈ ਸਮੱਸਿਆ ਵੀ ਉੱਥੇ ਗੱਲਾਂ ਕਰਨ ਦਾ ਮੌਕਾ ਮਿਲਦਾ ਸ਼ਹਿਰ ਦਾ ਮਾਹੌਲ ਠੀਕਨ ਵਾਸਤੇ ਵੀ ਇਹ ਵੀ ਡੀਸਲੋਈ ਬੇਨਤੀ ਕੀਤੀਵੇਂ ਫਗਵਾੜ ਦੇ ਵਿੱਚੋਂ ਕਪੂਰ ਦਾ ਵਿੱਚ ਵੀ ਪੀਸ ਕਮੇਟੀ ਜਿਹੜੀ ਬਣਾਈ ਜਾ ਜਿਸ ਵਿੱਚ ਹਰ ਪਾਰਟੀ ਦਾ ਆਗੂ ਹਰ ਸੰਸਥਾ ਦਾ ਆਗੂ ਲਿਆ ਜਾਵੇ ਤਾਂ ਕਿ ਸ਼ਹਿਰ ਦਾ ਮਾਹੌਲ ਪੁਰ ਵਧੀਆ ਤਿਕਾਣਾ ਬਣਿਆ ਰਹੇ ਇਹ ਹੈ ਡੀਸਲੋਈ ਅੱਜ ਬੇਨਤੀ ਕੀਤੀ ਵੀ ਉਮੀਦ ਆ ਵੀ ਸਾਡੇ ਜੋ ਬੇਨਤੀ ਪ੍ਰਵਾਨ ਕਰਨਗੇ ਔਰ ਜੋ ਅਸੀਂ ਅੱਜ ਮੰਗ ਪਾ ਦਿੱਤਾ ਜਲਦੀ ਜਲਦੀ ਤੇ ਕਾਰਵਾਈ ਕਰਕੇ ਉਹ 134 ਪਰਿਵਾਰਾਂ ਨੂੰ ਜੋ ਬਣਦਾ ਹੱਕ ਮਿਲੇਗਾ ਤਾਂ ਜੋ ਆਪਣੇ ਪਰਿਵਾਰਾਂ ਨੂੰ ਵਧੀਆ ਰੂਪੀ ਜਿਸ ਤਰ੍ਹਾਂ ਕਿ ਕਾਰਪੋਰੇਸ਼ਨ ਕਹਿਆ ਸੀ ਸਸਾ ਜਿਹੜੀ ਮਤਲਬ ਲੋਕਾਂ ਦੀ ਸੇਵਾ ਕਰਨੀ ਹੈ ਤਾਂ ਮੈਂ ਸਮਝਦਾ ਵੀ ਇਹੜਾ ਸਰਕਾਰ ਨੂੰ ਧਿਆਨ ਕੰਨ ਚਾਹੀਦਾ ਉਹ ਡੀਸਾ ਜੀ ਦੀ ਕਿਰਪਾ ਨਾਲ ਸਾਰਾ ਕੰਮ ਹੋ ਜੂਗਾ ਸਾਰਣ ਮੈਂ ਤੁਹਾਨੂੰ